ਤੁਹਾਡਾ ਆਪਣਾ ਭਾਰਤ ਭੂਸ਼ਣ ਚਾਵਲਾ, ਤੁਸੀਂ ਦੇਖ ਰਹੇ ਹੋ bbnews live। ਅਸੀਂ ਅੱਜ ਗੱਲ ਕਰ ਰਹੇ ਹਾਂ ਸੁਨਾਮ ਦੀ। ਹਰ ਮਹੀਨੇ ਦੀ 5 ਤਰੀਕ ਨੂੰ ਸ਼੍ਰੀ ਸੱਚਖੰਡ ਸਾਹਿਬ ਗੁਰਦੁਆਰਾ ਸੁਨਾਮ ਵਿੱਚ ਅੱਖਾਂ ਦਾ ਫ੍ਰੀ ਕੈਂਪ ਲੱਗਦਾ ਹੈ ਔਰ ਅੱਜ ਵੀ ਅੱਖਾਂ ਦਾ ਫ੍ਰੀ ਕੈਂਪ ਲੱਗਿਆ, ਜਿਸ ਵਿੱਚ ਡਾਕਟਰਾਂ ਦੀ ਟੀਮ ਨੇ ਆਏ ਪੇਸ਼ੈਂਟ ਦੀਆਂ ਅੱਖਾਂ ਦਾ ਚੈੱਕਅਪ ਕੀਤਾ ਤੇ ਜਿਨ੍ਹਾਂ ਦੇ ਆਪਰੇਸ਼ਨ ਕਰਨੇ ਸਨ, ਉਹਨਾਂ ਨੂੰ ਡੇਟ ਦਿੱਤੀ ਗਈ। ਆਓ ਇੱਕ ਟੀਮ ਨਾਲ ਤੁਹਾਨੂੰ ਗੱਲਬਾਤ ਕਰਾਈਏ ਅਤੇ ਸਾਰੀ ਵੀਡੀਓਜ਼ ਲਾਈਵ ਦਿਖਾਈਏ।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਬੀਬੀ ਨਿਊਜ਼ ਵਾਲਿਆਂ ਦਾ ਧੰਨਵਾਦੀ ਹਾਂ, ਫਿਰ ਸਾਰੇ ਦੇਖਣ ਵਾਲੀ ਸੰਗਤ ਦਾ, ਜਿਹੜੇ ਵੀ ਸੱਜਣ ਭੈਣ ਭਰਾ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਤਕਰੀਬਨ ਹਲਕਾ ਨਿਵਾਸੀਆਂ ਨੂੰ ਪਤਾ ਹੀ ਹੈ, ਅਸੀਂ ਪਿਛਲੇ 5-7 ਸਾਲ ਤੋਂ ਅੱਖਾਂ ਦੇ ਕੈਂਪ ਲਾਉਂਦੇ ਆ ਰਹੇ ਹਾਂ। ਉਹ ਕੈਂਪਾਂ ਦੇ ਦੌਰਾਨ ਕੀ ਹੁੰਦਾ ਸੀ, ਕਈ ਕਈ ਵਾਰ ਸਾਨੂੰ ਲੋਕ ਮਿਲਦੇ ਸੀ, ਕਹਿੰਦੇ ਸਾਨੂੰ ਜੀ ਪਤਾ ਨਹੀਂ ਲੱਗਿਆ ਕੈਂਪ ਦਾ। ਇਸ ਕਰਕੇ ਅਸੀਂ ਪਿਛਲੇ 1.5 ਸਾਲ ਤੋਂ ਹਰ ਮਹੀਨੇ ਦੀ 5 ਤਰੀਕ ਨੂੰ ਕੈਂਪ ਲਾਉਣੇ ਸ਼ੁਰੂ ਕਰਤੇ। ਕੈਂਪ ਜਦੋਂ ਸ਼ੁਰੂਆਤ ਕੀਤੇ ਨੇ, ਮੈਨੂੰ ਉਮੀਦ ਨਹੀਂ ਸੀ, ਪਰ ਜਿਵੇਂ ਮੇਰੇ ਟੀਚਰ ਰਹੇ ਨੇ ਕੇਹਰ ਸਿੰਘ ਜੀ, ਬਾਈ ਵੱਡੇ ਭਰਾ ਅੰਤਰ ਸਿੰਘ ਜੀ, ਬਾਈ ਜੀ ਲਖਮੀਰ ਵਾਲੇ ਤੋਂ, ਹਰਭਗਵਾਨ ਜੀ, ਕੰਬੋ ਮਾਜਰੇ ਤੋਂ ਚਰਨਜੀਤ ਜੀ, ਬਾਈ ਹੋਰੀ ਬੈਠੇ ਨੇ ਪਿੱਛੇ ਮਾਸਟਰ ਜੀ, ਤੇ ਸਾਰਿਆਂ ਨੇ ਇੰਨਾ ਜ਼ਿਆਦਾ ਸਹਿਯੋਗ ਦਿੱਤਾ ਵੀ ਇਸ ਕੈਂਪ ਨੂੰ ਬਹੁਤ ਜ਼ਿਆਦਾ ਕਾਮਯਾਬ ਕਰਤਾ। ਅਸੀਂ ਪਿੱਛੇ 2 ਮਹੀਨੇ ਗਰਮੀ ਕਾਰਨ ਆਪਰੇਸ਼ਨ ਨਹੀਂ ਸੀ ਕਰਾਏ। ਉਹ ਅਸੀਂ ਆ ਪਿਛਲੀ 25 ਤਰੀਕ ਨੂੰ ਘੱਟੋ ਘੱਟ 70-80 ਜਣਿਆਂ ਦੇ ਆਪਰੇਸ਼ਨ ਕਰਾ ਕੇ ਹਟੇ ਹਾਂ। 15-20 ਜਣਿਆਂ ਦੇ ਅਸੀਂ 29 ਤਰੀਕ ਨੂੰ ਕਰਾਏ ਨੇ। ਇਸ ਵਾਰ ਅਸੀਂ 2-4 ਦਿਨ ਦੇ ਵਿੱਚ ਵਿੱਚ ਹੁਣ ਆਪਰੇਸ਼ਨ ਕਰਾਉਣੇ ਨੇ। ਜਿਹੜਾ ਕੋਈ, ਮੇਰੀ ਤੁਹਾਡੇ ਰਾਹੀਂ ਵੀ ਬੇਨਤੀ ਹੈ, ਅਗਰ ਪਿਛਲੇ 1.5 ਸਾਲ ਚ ਜਿਹੜਾ ਵੀ ਇੱਥੇ 5 ਤਰੀਕ ਨੂੰ ਸੁਨਾਮ ਸਾਡੇ ਕੈਂਪ ਚ ਆਇਆ ਹੈ, ਉਹ ਸਾਡੇ ਨਾਲ ਕੰਟੈਕਟ ਕਰੋ। ਕੋਈ ਇੱਕ ਵੀ ਰਹਿ ਨਾ ਜਾਵੇ, ਅਸੀਂ ਸਾਰਿਆਂ ਦੇ ਆਪਰੇਸ਼ਨ ਕਰਾਉਣਾ ਚਾਹੁੰਦੇ।
ਮੋਬਾਈਲ ਨੰਬਰ ਦਿਓ ਆਪਣਾ।
ਹਾਂਜੀ, ਮੇਰਾ ਨਾਮ ਬਿੱਟੂ ਬੀਰਕਲਾਂ ਹੈ, ਮੇਰੇ ਨਾਲ ਵੀ ਸੰਪਰਕ ਕਰ ਸਕਦੇ ਹੋ, ਪਰ ਜਿਹੜੇ ਆ ਸੱਜਣ ਮੇਰੇ ਨਾਲ ਬੈਠੇ ਨੇ, ਇਹ ਸਾਰੇ ਬਿੱਟੂ ਨੇ, ਇਹ ਮੇਰੇ ਭਰਾ ਨੇ। ਤੁਸੀਂ ਕਿਸੇ ਨਾਲ ਵੀ ਇਹਨਾਂ ਚੋਂ ਕੰਟੈਕਟ ਕਰ ਸਕਦੇ ਹੋ। ਮੇਰਾ ਨੰਬਰ 97 ਪੂਰਾ 800 48 806 ਹੈ। ਪਰ ਜਿਹੜਾ ਵੀ ਸਾਡਾ ਕੋਈ ਸੱਜਣ ਹੈ ਇੱਥੇ, ਉਹ ਸਾਰੇ ਮੇਰੇ ਨਾਲੋਂ ਵੱਧ ਜ਼ਿੰਮੇਵਾਰ ਨੇ। ਕਿਸੇ ਨੂੰ ਵੀ ਸੁਨੇਹਾ ਲਾਓਗੇ ਤੁਸੀਂ, ਉਹ ਤੁਹਾਨੂੰ 5 ਤਰੀਕ ਵਾਲੇ ਨੂੰ ਤਾਂ ਹਰ ਤਰੀਕੇ ਨਾਲ ਅਟੈਂਡ। ਵਾਹਿਗੁਰੂ ਜੀ ਕਾ ਖਾਲਸਾ।
ਨਿਗਾਹ ਦਾ ਜਿਹੜਾ ਮਾਸ ਵੱਧ ਰਿਹਾ
ਪਹਿਲਾਂ ਵੀ ਆਏ ਸੀ,
ਹੁਣ ਗਿਆ ਨਹੀਂ। ਚਲੋ ਕੋਈ ਗੱਲ ਨਹੀਂ, ਇੱਕ ਵਾਰ ਇਹਨਾਂ ਦਾ ਨਾਮ ਨੋਟ ਕਰਵਾ ਲਓ ਨਾ, ਜਦੋਂ ਫੋਨ ਕਰਕੇ ਤੁਸੀਂ ਪ੍ਰਾਈਵੇਟ ਕਰਵਾ ਲਓ। ਕਿੰਨਾ ਖਰਚਾ ਲੱਗਾ ਤੁਹਾਡੇ ਦਾ ਮਾਸ ਦਾ? ਹੋਰ ਕਿਹੜਾ ਸੀਗਾ ਉਹ? ਉਹ ਤੇ ਨਾਮ ਲਿਖਵਾ ਦਿਓ ਨਾ, ਲੈ ਤੁਸੀਂ ਕਰ ਦੋ ਬੰਦ ਤਾਂ ਕਰਕੇ।
ਟੁੱਟ ਗਈ ਜੀ।
ਹਾਂ, ਨੰਬਰ ਇੱਥੇ ਰੱਖਣੇ ਆ।
ਹਾਂ, ਦੂਰ ਆਹ ਤਾਂ ਸਹੀ ਹੈ ਜੀ।
ਦਿਖਦਾ ਪੂਰਾ ਬਿਲਕੁਲ ਹੈ?
ਹਾਂ, ਸ਼ੁਰੂ ਤੋਂ ਹੀ।
ਕਲੀਅਰ ਹੈ? ਆਪਰੇਸ਼ਨ ਹੋਣਾ ਜੀ? ਹਾਂ, ਜਦੋਂ ਨੇੜੇ ਦਾ ਕੰਮ ਕਰਦੇ ਤਾਂ ਲਾਉਂਦੇ ਨੇ, ਜ਼ਿਆਦਾ ਲਾਉਣ ਦੀ ਲੋੜ ਹੀ ਨਹੀਂ। ਠੀਕ ਹੈ, ਲੈਣੀ ਆ ਨਹੀਂ ਦੇ ਦਿਓ ਜੀ, 150 ਰੁਪਏ ਦੀ ਹੈ।
ਪਹਿਲਾਂ ਵੀ ਆਏ।
ਤੇ ਆਹ ਦਵਾਈ ਪਾਈ ਕੇ ਨਾਲ।
ਅੰਤਰ ਸਿੰਘ ਆਨੰਦ, ਮੇਰੇ ਵੱਲੋਂ ਆਪ ਸਭ ਨੂੰ, ਸਰੋਤਿਆਂ ਨੂੰ, ਜਿਹੜੇ ਵੀ ਲਾਈਵ ਪ੍ਰੋਗਰਾਮ ਵੇਖ ਰਹੇ ਹਨ, ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਇਹ ਕੈਂਪ ਜਿਹੜਾ ਹੈ, ਹਰ ਮਹੀਨੇ ਦੀ 5 ਤਾਰੀਖ ਨੂੰ ਨਿਸ਼ਕਾਮ ਸੇਵਾ ਕਮੇਟੀ ਵੱਲੋਂ ਲਾਇਆ ਜਾ ਰਿਹਾ ਹੈ। ਇਹਦੇ ਵਿੱਚ ਕੋਸ਼ਿਸ਼ ਇਹ ਹੈ ਵੀ ਕਿਸੇ ਦਾ ਇੱਕ ਪੈਸਾ ਵੀ ਖਰਚ ਨਾ ਆਵੇ, ਬਿਲਕੁਲ ਨਿਸ਼ਕਾਮ ਸੇਵਾ ਹੈ। ਲੈ ਕੇ ਮਰੀਜ਼ ਨੂੰ ਜਾਇਆ, ਲੈ ਕੇ ਜਾਇਆ ਵੀ ਜਾਂਦਾ ਹੈ ਔਰ ਛੱਡਿਆ ਵੀ ਜਾਂਦਾ ਹੈ। 2-3 ਮਹੀਨੇ ਤੋਂ ਗਰਮੀ ਜ਼ਿਆਦਾ ਕਰਕੇ ਕੈਂਪ ਤਾਂ ਲੱਗਦਾ ਸੀ, ਪਰ ਆਪਰੇਸ਼ਨ ਨਹੀਂ ਕਰਾਏ ਗਏ ਕਿਉਂਕਿ ਗਰਮੀ ਜ਼ਿਆਦਾ ਸੀ। ਡਾਕਟਰਾਂ ਦੀ ਵੀ ਰਿਕਮੈਂਡੇਸ਼ਨ ਇਹ ਸੀ ਵੀ ਆਪਰੇਸ਼ਨ ਗਰਮੀ ਜ਼ਿਆਦਾ ਕਰਕੇ ਹਾਲ ਨਾ ਕਰਾਏ ਜਾਣ। ਉਹ ਜਿਹੜੇ ਆਪਰੇਸ਼ਨ ਸਨ, ਟੋਟਲੀ ਜਿਹੜਾ ਹੈ ਕੰਪਲੀਟ ਕਰ ਲਏ ਗਏ ਹਨ। ਨਵੇਂ ਹੁਣ ਜਿਹੜਾ ਕੈਂਪ ਲੱਗਿਆ ਹੈ, ਉਹਦੇ ਵਿੱਚ ਮਰੀਜ਼ ਜਿਹੜੇ ਹਨ, ਉਹਦੇ ਇਸੇ ਮਹੀਨੇ ਵਿੱਚ ਹੀ ਆਪਰੇਸ਼ਨ ਕਰਾ ਦਿੱਤੇ ਜਾਣਗੇ। ਦੂਜਾ ਜਿਹੜਾ ਹੈ, ਆਈ ਆਪਰੇਸ਼ਨ ਤੋਂ ਬਿਨਾ ਇਹ ਸੰਸਥਾ ਜਿਹੜੀ ਹੈਗੀ ਹੈ, ਫ੍ਰੀ ਕੱਪੜਿਆਂ ਦਾ ਲੰਗਰ, ਜਿਹੜਾ ਕਿ ਸੁਨਾਮ ਦੇ ਵਿੱਚ ਹੀ ਧਰਮਸ਼ਾਲਾ ਜਿਹੜੀ ਹੈ ਕਚਹਿਰੀ ਦੇ ਨੇੜੇ ਅਜੀਤ ਨਗਰ ਦੇ ਵਿੱਚ, ਧਰਮਸ਼ਾਲਾ ਦੇ ਵਿੱਚ ਲੰਗਰ ਚੱਲ ਰਿਹਾ ਹੈ। ਲੋੜਵੰਦ ਸੱਜਣਾਂ ਨੂੰ ਸਭ ਨੂੰ ਜਿਹੜੇ ਹਨ ਕੱਪੜੇ ਦਿੱਤੇ ਜਾਂਦੇ ਹਨ, ਬੂਟ ਦਿੱਤੇ ਜਾਂਦੇ ਹਨ। ਗਰੀਬ ਬੱਚੇ ਜਿਹੜੇ ਹਨ, ਉਹਨਾਂ ਦੀ ਫੀਸਾਂ ਦਾ ਇੰਤਜ਼ਾਮ ਕੀਤਾ ਜਾਂਦਾ, ਉਹਨਾਂ ਨੂੰ ਕਿਤਾਬਾਂ ਜਿਹੜੀਆਂ ਹਨ ਦੇਣ ਦਾ ਇੰਤਜ਼ਾਮ ਹੈ। ਸਾਰੇ ਵੀਰਾਂ ਨੂੰ, ਸੁਣਨ ਵਾਲਿਆਂ ਨੂੰ ਸਭ ਨੂੰ ਬੇਨਤੀ ਹੈਗੀ ਹੈ ਵੀ ਇਹ ਸੰਸਥਾ ਦੇ ਨਾਲ ਜੁੜੋ ਤੁਸੀਂ, ਇਹ ਸੰਸਥਾ ਤੋਂ ਵੱਧ ਤੋਂ ਵੱਧ ਲਾਭ ਉਠਾਓ ਔਰ ਇਸ ਦਾ ਪ੍ਰਚਾਰ ਵੀ ਵੱਧ ਤੋਂ ਵੱਧ ਕਰੋ, ਤਾਂ ਜੋ ਲੋੜਵੰਦ ਸੱਜਣ ਜਿਹੜੇ ਹਨ ਇਹਦਾ ਲਾਭ ਉਠਾ ਸਕਣ। ਵਾਹਿਗੁਰੂ ਜੀ ਕਾ ਖਾਲਸਾ।
ਮੇਰਾ ਨਾਮ ਹਰਭਗਵਾਨ ਸ਼ਰਮਾ। ਸਭ ਤੋਂ ਪਹਿਲਾਂ ਮੈਂ ਬੀਬੀ ਨਿਊਜ਼ ਦਾ ਚਾਵਲਾ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੀ ਸਾਡੀ ਇੱਥੇ ਕੈਂਪ ਦੀ ਕਵਰਿੰਗ ਕਰਨ ਆਉਂਦੇ ਨੇ ਹਰ ਮਹੀਨੇ ਲਗਭਗ। ਅਸੀਂ ਹਰ 5 ਤਰੀਕ ਨੂੰ ਅੱਖਾਂ ਦੇ ਕੈਂਪ ਲਗਾਉਂਦੇ ਹਾਂ। ਨਾਲ ਹੀ ਬਿੱਟੂ ਵੀਰ ਕਲਾਂਜੀਆਂ ਦੀ ਅਗਵਾਈ 'ਚ ਕੱਪੜਿਆਂ ਦਾ ਲੰਗਰ 24 ਘੰਟੇ ਚੱਲਦਾ ਹੈ। ਨਾਲ ਬੀਬੀਆਂ ਵਾਸਤੇ ਜਿਹੜਾ ਹੈਗਾ ਆਪਣਾ ਸਿਲਾਈ ਸੈਂਟਰ ਚੱਲ ਰਿਹਾ ਹੈ। ਖੂਨਦਾਨ ਕੈਂਪ ਵੀ ਅਸੀਂ ਲਾਉਂਦੇ ਰਹਿੰਦੇ ਹਾਂ। ਕਈ ਸਾਡੇ ਕੋਲੇ ਜਿਹੜਾ ਰਜਿਸਟਰ ਲੱਗਿਆ ਪਿਆ ਇੱਕ, ਜਦੋਂ ਵੀ ਕੋਈ ਪੇਸ਼ੈਂਟ ਆਉਂਦਾ ਸਾਡੇ ਲਵੇ ਬੰਦੇ, ਉਹਨੂੰ ਪੇਸ਼ੈਂਟ ਨੂੰ ਅਸੀਂ ਬੈੱਡ ਦੇ ਉੱਤੇ ਹੀ ਜਿਹੜਾ ਹੈਗਾ ਬਲੱਡ ਪਹੁੰਚਾਉਂਦੇ ਹੈਗੇ। ਤੇ ਸਾਡਾ ਜਿਹੜਾ ਉਹ ਕੰਮ ਹੈ, ਉਹ ਨਿਸ਼ਕਾਮ ਸੇਵਾ ਹੈ। ਸਾਡੇ ਸਭ ਤੋਂ ਵੱਧ ਪਿੰਡਾਂ ਦੇ ਲੋਕ ਜਿਹੜੇ ਹੈਗੇ ਆ, ਸਾਡੇ ਪੇਸ਼ੈਂਟ ਵੀ ਉਹੀ ਆਉਂਦੇ ਨੇ। ਸਾਡੇ ਜਿਹੜੇ ਸੇਵਾਦਾਰ ਨੇ, ਉਹ ਵੀ ਲਾਡੀ ਬਿਜਲਪੁਰ, ਹਰਪਾਲ ਤੁੰਗਾ ਤੇ ਹੋਰ ਸਾਰੇ ਮਤਲਬ ਕੰਮੋ ਮਾਜਰੇ ਤੋਂ ਸਾਰੇ ਮਤਲਬ ਪਿੰਡਾਂ ਵਾਲੇ ਸੇਵਾਦਾਰ ਸਾਡੇ ਨਾਲ ਸਭ ਤੋਂ ਵੱਧ ਜੁੜੇ ਹੋਏ ਨੇ। ਤੇ ਇਹਨਾਂ ਦੀ ਅਗਵਾਈ ਹੈ ਜਿਹੜੀ ਸਾਡੀ ਬਿੱਟੂ ਵੀਰ ਕਲਾਂ ਜੀ ਕਰ ਰਹੇ ਨੇ। ਅਸੀਂ ਜਿੱਥੇ ਇਹ ਮਤਲਬ ਲੋਕਾਂ ਦੀ ਸੇਵਾ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ, ਉੱਥੇ ਅਸੀਂ ਪਰਮਾਤਮਾ ਅੱਗੇ ਇਹ ਵੀ ਦੁਆ ਕਰਦੇ ਹਾਂ ਵੀ ਬਿੱਟੂ ਵੀਰ ਕਲਾਂ ਜੀ ਨੂੰ ਵਾਹਿਗੁਰੂ ਤੰਦਰੁਸਤੀਆਂ ਤੇ ਸ਼ਕਤੀ ਬਖਸ਼ਦਾ ਰਹੇ ਤੇ ਅਸੀਂ ਇਹਨਾਂ ਦੀ ਜਿਹੜੀ ਫੌਜ ਹੈਗੀ ਹੋਰ ਅੱਗੇ ਵਧਦੇ ਰਹੀਏ। ਇਹ ਸਾਡੇ ਕਮਾਂਡਰ ਨੇ, ਅਸੀਂ ਇਹੀ ਕਾਮਨਾ ਕਰਦੇ ਹਾਂ ਤੇ ਤੁਹਾਨੂੰ ਜਨਤਾ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿੰਨਾ ਚਿਰ ਸਾਡੇ ਸਵਾਸ ਚੱਲਦੇ ਨੇ, ਅਸੀਂ ਲੋਕ ਸੇਵਾ ਹੈਗੀ ਜਿਹੜੀ ਸਮਾਜ ਦੀ ਸੇਵਾ ਨਿਰਸਵਾਰਥ ਕਰਦੇ ਰਹਾਂਗੇ ਤੇ ਕਰਦੇ ਆਏ ਹਾਂ ਤੇ ਕਰਦੇ ਹੀ ਰਹਾਂਗੇ। ਜੈ ਸ਼੍ਰੀ।